ਇਹ ਛਣਕਦੀਆਂ ਵਿੱਚ ਤਾਲ ਕੁੜੇ, ਤੇ ਕਰਦੀਆਂ ਰਹਿਣ ਕਮਾਲ ਕੁੜੇ। ਇਹ ਛਣਕਦੀਆਂ ਵਿੱਚ ਤਾਲ ਕੁੜੇ, ਤੇ ਕਰਦੀਆਂ ਰਹਿਣ ਕਮਾਲ ਕੁੜੇ। ਤੇਰੀ ਵੀਣੀ ਦੇ ਨਾਲ ਮੋਹ ਨਾ ਜਿਵੇਂ ਰਿਸ਼ਤਾ ਡੋਰ ਪਤੰਗਾ ਦਾ। ਸੌ ਰੱਬ ਦੀ, ਸੌ ਰੱਬ ਦੀ ਪਾਗਲ ਕਰਦਾ ਏ ਛਣਕਾਟਾ ਤੇਰੀਆਂ ਵੰਗਾਂ ਦਾ, ਸੌ ਰੱਬ ਦੀ। ਲਓ ਜੀ, ਇਹ ਗਾਣਾ ਮਤਲਬ ਜੇ ਤੁਹਾਨੂੰ ਵਧੀਆ ਲੱਗਾ ਤੇ ਉਹ ਅਹ, ਜ਼ਰੂਰ ਮਤਲਬ ਇਹਨੂੰ ਪਿਆਰ ਦਿਆ ਜੇ। ਤੇ ਪਰ ਹੁਣ ਮੈਂ ਉਹ ਸ਼ਖਸੀਅਤ ਨੂੰ ਬੁਲਾਉਣ ਲੱਗਾ ਜਿਹਨੇ ਇਹ ਲਿਖਤ ਮੈਨੂੰ ਦਿੱਤੀ ਸੀਗੀ। ਇਹ ਫਰੇਮ ਚ ਆ ਰਹੇ ਆ ਪ੍ਰਧਾਨ ਸਾਹਿਬ।
ਹੋਰ ਕੀ ਹਾਲ ਜੀ, ਕੀ ਹਾਲ ਜੀ?
ਅਸੀਂ ਪ੍ਰਧਾਨ ਸਾਹਿਬ ਹੀ ਕਹਿੰਦੇ ਆ ਕਿਉਂਕਿ ਇਹ ਪ੍ਰਧਾਨ ਸਾਹਿਬ ਸੀ ਕੋਟੀ ਸਿੱਖ ਸਾਹਿਤ ਸਭਾ ਦੇ, ਤੇ ਔਰ ਬੜੇ ਇਹਨਾਂ ਨੇ ਮਤਲਬ ਇਹਨਾਂ ਦੀਆਂ ਉਪਲਬਧੀਆਂ ਬਹੁਤ ਆ, ਬੜੇ ਮਾਰ ਕੇ ਮਾਰੇ ਆ, ਤੇ ਐਦਾਂ ਦੇ ਪ੍ਰਧਾਨ ਹੋਣੇ ਚਾਹੀਦੇ ਆ। ਲਓ ਜੀ, ਹੁਣ ਤੁਸੀਂ ਇੱਕ ਲਾਈਨ ਦੋ ਲਾਈਨ ਦਾ ਬੋਲਿਆ ਜੀ ਆਪਾਂ।
ਬਿਲਕੁਲ ਜੀ, ਇਹ ਗਾਣਾ ਮੈਥੋਂ ਪਤਾ ਨਹੀਂ ਕਿਵੇਂ ਹੀ ਲਿਖਿਆ ਗਿਆ ਤੇ ਤੁਹਾਡੀ ਆਵਾਜ਼ ਇਹਨੂੰ ਮਿਲ ਗਈ ਆ, ਤੇ ਬੜਾ ਵਧੀਆ ਲੱਗਦਾ ਜਦੋਂ ਆਪਾਂ ਇਹਨੂੰ ਸੁਣਦੇ ਆ, ਜਦੋਂ ਆਪਾਂ ਇਹਨੂੰ ਮਾਣਦੇ ਆ, ਤੇ ਵਾਕਈ ਇਹ ਗੀਤ ਰਿਕਾਰਡ।
ਤੇ ਕਿਉਂ ਨਾ ਰਿਕਾਰਡ ਕਰਕੇ ਲੈ ਕੇ ਆਈਏ।